ਜੀ ਬਾਈ, ਛੋਟੀ ਜਿਹੀ ਫਰਿਆਦ ਕੀਤੀ ਸੀ ਹਨਾ ਜੀ ਤੁਹਾਨੂੰ, ਤੇ ਚਲੋ ਆਪਣਾ ਕੁਝ ਸਮਾਨ ਕੱਲ੍ਹ ਆ ਗਿਆ, ਕੁਝ ਬਈ ਅੱਜ ਆ ਗਿਆ, ਲੋਹਾ ਆ ਗਿਆ, ਚਾਦਰਾਂ ਆ ਗਈਆਂ ਅੱਜ, ਤੇ ਬਾਕੀ ਇਹਦੇ ਜਿਹੜਾ ਚੈਨਰ ਵਗੈਰਾ ਹੁੰਦੇ ਉਹ ਆ ਗਏ। ਕੱਲ੍ਹ ਸੀਮੈਂਟ, ਕ੍ਰੈਸ਼ਰ ਤੇ ਬੱਜਰੀ ਆ ਗਏ ਸੀਗੇ ਜੀ। ਹੁਣ ਆਪਣੀਆਂ ਬਈ ਇੱਟਾਂ ਰਹਿ ਗਈਆਂ, ਤੇ ਪਰ ਬਈ ਸਾਡਾ ਹੁਣ ਐ ਹੋ ਗਿਆ ਵੀ ਅਸੀਂ ਮੰਨ ਲਓ ਸਤਾਈ ਅਠਾਈ ਹਜ਼ਾਰ ਦਾ ਐਸਟੀਮੇਟ ਲਾਇਆ ਸੀਗਾ, ਤੇ ਸਾਡਾ ਸਮਾਨ ਨਾ, ਤੁਸੀਂ ਮੇਰੀ ਪਰਚੀ ਪਰਚੀ ਕਿੱਥੇ ਆ? ਪਰਚੀ ਮੈਂ ਲਾਉਂਗਾ ਨਾਲ। ਸਾਡਾ ਬਈ ਤੀਹ ਤੋਂ ਉੱਤੇ ਚਲਾ ਗਿਆ ਸੀਗਾ ਜੀ ਸਾਰਾ ਸਿਸਟਮ। ਤੇ ਮੈਂ ਤੁਹਾਨੂੰ ਬਈ ਅਪੀਲ ਕਰਦਾ, ਬਾਕੀ ਆਪਾਂ ਨੂੰ ਥੋੜੀ ਜਗ੍ਹਾ ਵੀ ਮਿਲਦੀ ਆ, ਚਲੋ ਜੇ ਆਪਾਂ ਨੂੰ ਨਾਲ ਜਗ੍ਹਾ ਮਿਲ ਜੇ ਹਨਾ, ਮਰਲਾ ਕੁ, ਆਪਣਾ ਸ਼ੈੱਡ ਖੁੱਲਾ ਬਣ ਜੇ, ਤੇ ਸਾਨੂੰ ਤੁਸੀਂ ਸਪੋਰਟ ਕਰੋ ਜੀ ਵੱਧ ਤੋਂ ਵੱਧ। ਜੇ ਕੋਈ ਸਾਨੂੰ ਜਗ੍ਹਾ ਲੈਣ 'ਚ ਹੈਲਪ ਕਰ ਸਕਦਾ ਜਾਂ ਕੋਈ ਸਾਡੀ ਇਹਦੇ 'ਚ ਵੀ ਆਪਦਾ ਯੋਗਦਾਨ ਪਾਉਣਾ ਚਾਹੁੰਦਾ ਹਨਾ, ਕੋਈ ਤਿਲ ਫੁੱਲ, ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ। ਲੋਹਾ ਅਸਲ ਦੇ ਵਿੱਚ ਨਾ ਪਹਿਲਾਂ ਮਿਸਤਰੀ ਨੇ ਲਿਖਿਆ ਸੀ, ਥੋੜਾ ਹਲਕਾ ਲਿਖਿਆ ਸੀਗਾ, ਇਹ ਲੋਹਾ ਭਾਰਾ ਬਹੁਤ ਹੈ ਜੀ। ਇਹ ਹੁਣ
ਕਰ ਬਈ, ਤੇ ਜੋ ਵੀ ਅਪਡੇਟ ਹੈਗੀ ਹੈ ਨਾ ਜੀ, ਉਹ ਮੈਂ ਤੁਹਾਨੂੰ ਦੇਵਾਂਗਾ ਜ਼ਰੂਰ ਸਾਰਿਆਂ ਨੂੰ, ਤੇ ਸਪੋਰਟ ਕਰਿਆ ਜੇ ਜ਼ਰੂਰ, ਸੋਚਿਆ ਜੇ। ਇਹ ਬੇਜ਼ੁਬਾਨ ਜਾਨਵਰਾਂ ਖਾਤਰ ਅਸੀਂ ਕਰ ਰਹੇ ਹਾਂ ਬਈ ਜੋ ਵੀ ਕਰ ਰਹੇ ਹਾਂ। ਤੇ ਬਈ ਇੱਟਾਂ ਵੀ ਲੈ ਆਂਦੀਆਂ, ਇੱਟਾਂ ਲਾਈ ਜਾਂਦੇ ਸੀਗੇ, ਤੇ ਮੈਂ ਕਿਹਾ ਚਲੋ ਦੱਸ ਦਈਏ ਹਨਾ ਸਾਰਿਆਂ ਨੂੰ ਵੀ ਅਸੀਂ ਭਾਈ ਇੱਟਾਂ ਵੀ ਲੈ ਆਂਦੀਆਂ, ਤੇ ਪਰ ਸਾਡਾ ਬਜਟ ਟੱਪ ਗਿਆ। ਮੰਨ ਕੇ ਚਲੋ ਆ ਜਿਹੜਾ ਆ ਆ ਪਿਆ ਲੋਹਾ ਪਿਆ, ਮੈਂ ਤੁਹਾਨੂੰ ਦਿਖਾਉ ਆਹ ਲੋਹਾ। ਤੇ ਬਾਈ ਇੱਕ ਭਰਾ ਨੇ ਕਮੈਂਟ ਕੀਤਾ ਸੀ, ਬਾਈ ਆਪਣਾ ਪਤਾ ਕੀ ਗੱਲ ਆ ਵੀ ਨਹੀਂ ਇੰਨਾ ਆਪਣਾ ਬਜਟ ਹੈਗਾ ਹਨਾ। ਆਹ ਤਾਂ ਬਾਈ ਕਹਿੰਦਾ ਸੀ ਮੈਂ ਉਹੀ ਸੇਵਾ ਕਰੀ ਜਾਂਦਾ ਵੀ ਆਪਦੇ ਕੋਲੋਂ ਹੀ। ਬਾਈ ਵਧੀਆ ਗੱਲ ਆ, ਮੈਂ ਕਹਿਣਾ ਬਾਹਲੀ ਸੋਹਣੀ ਗੱਲ ਵੀ ਚਲੋ ਮਾਲਕ ਨੇ ਜੇ ਤੁਹਾਨੂੰ ਕੁਛ ਬਖਸ਼ਿਆ ਤਾਂ ਤਾਂ ਹੀ ਕਰ ਰਹੇ ਹੋ ਨਾ ਹਨਾ। ਆਪਾਂ ਚਲੋ ਹਜੇ ਇੰਨੇ ਜੋਗੇ ਹੈ ਨਹੀਂਗੇ, ਮਾਲਕ ਕਰ ਦੂਗਾ ਤੇ ਆਪਾਂ ਜ਼ਰੂਰ ਬਾਈ ਆਪਾਂ ਫਿਰ, ਤੇ ਹੁਣ ਵੀ ਆਪਾਂ ਹੈਲਪ ਲੈ ਲੈਂਦੇ ਹਾਂ, ਕੋਈ ਆਪਾਂ ਗਲਤ ਕੰਮ ਨਹੀਂ ਕਰਦੇ, ਮਾੜੀ ਗੱਲ ਨਹੀਂ ਹੈਗੀ ਜੀ। ਵੀ ਚਲੋ ਆਪਾਂ ਪੁਰਾਣੀਆਂ ਵੀਡੀਓ ਵੇਖ ਲਿਆ ਜੇ ਆਪਣੀਆਂ, ਵੀ ਆਪਾਂ ਸੇਵਾ ਹੀ ਕਰ। ਤੇ ਬਾਕੀ ਬੱਚੇ ਆ ਸਾਡੇ, ਤੁਸੀਂ ਬੱਚਿਆਂ ਦੀਆਂ ਸਿਹਤਾਂ ਵੇਖਿਆ ਕਰੋ। ਬਾਕੀ ਜਿੰਨੇ ਆਪਣੇ ਕੋਲ ਬੱਚੇ ਹੈਗੇ, ਬਾਰਾਂ ਤੇਰਾਂ ਬੱਚੇ ਆ ਹੁਣ ਤਾਂ, ਸਿਹਤਾਂ ਵੇਖਿਆ ਕਰੋ ਬਈ ਬੱਚਿਆਂ ਦੀਆਂ। ਬਾਕੀ ਸ਼ੇਅਰ ਬਈ ਤੁਸੀਂ ਆ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ, ਤੇ ਸਾਡੀ ਸਪੋਰਟ ਜ਼ਰੂਰ, ਮਦਦ ਕੁਛ ਨਾ ਕੁਛ ਕਰਦੇ ਰਿਹਾ ਕਰੋ ਜੀ ਤੁਸੀਂ। ਹੁਣ ਲਾਉਣਾ ਕੱਲ੍ਹ ਨੂੰ ਮਿਸਤਰੀ ਲਾਉਣਾ, ਇੱਟਾਂ ਲਿਆਂਦੀਆਂ, ਸਮਾਨ ਸਾਰਾ ਲਿਆਂਦਾ। ਤੇ ਜੀ ਆ ਬਾਈ ਹੋਰੀ ਆ ਹੈਪੀ ਸੇਵਾਦਾਰ ਵੇਖੋ ਕਿੰਨੇ ਲੱਗਿਆ, ਜਸ਼ਨੀ ਤੇ ਆ ਜਸ਼ਨ ਬਾਈ, ਤੇ ਲੱਗੇ ਪਏ ਸੇਵਾ ਕਰਨ ਸਾਰੇ ਭੈਣ ਭਰਾ। ਤੇ ਤੁਹਾਨੂੰ ਅਸੀਂ ਕੱਲ੍ਹ ਨੂੰ ਇੱਥੇ ਸੌ ਪਰਸੈਂਟ ਅਸੀਂ ਸਾਡੀ ਵੇਲਾ ਕਵੇਲਾ ਕਰਕੇ ਅਸੀਂ ਸ਼ੈੱਡ ਪਾ ਲਈਏ। ਆਹ ਹਾਲ ਵੇਖ ਲਓ ਜੀ ਕੀ ਹਾਲ ਹੋਇਆ। ਤੇ ਆਪਾਂ ਤਾਂ ਇੱਕੋ ਹੀ ਜਾਣਦੇ ਵੀ ਸੇਵਾ ਕਰਿਆ ਕਰੋ ਇਹਨਾਂ ਦੀ ਬੇਜ਼ੁਬਾਨਾਂ ਦੀ ਬਈ। ਜੇ ਤੁਸੀਂ ਇਹਨਾਂ ਦੀ ਸੇਵਾ ਕਰੋਗੇ ਹਨਾ, ਤੇ ਬਦਲੇ 'ਚ ਮਾਲਕ ਵਾਹਿਗੁਰੂ ਤੁਹਾਨੂੰ ਬਹੁਤ ਸਾਥ ਦੇਊਗਾ ਤੁਹਾਡਾ ਮਾਲਕ। ਤੇ ਸੇਵਾ ਕਰਿਆ ਕਰੋ ਜੀ, ਇਹਨੇ ਸਾਹ ਚੜ੍ਹੇ ਪਏ ਕਈ ਕਰਕੇ। ਕੱਲ੍ਹ ਨੂੰ ਇੱਥੇ ਸ਼ੁਰੂ ਕਰਨਾ, ਮਿਸਤਰੀ ਲਾਉਣਾ, ਫਿਰ ਕਵੇਲਾ ਕਬੂਲਾ ਕਰਕੇ। ਚੈਨਰ ਵਿਖਾਦੇ ਸੀਗੇ, ਆ ਚਾਦਰਾਂ ਦਸ ਚਾਦਰਾਂ ਜੀ ਇਹ ਤੇ ਇੱਟਾਂ ਤੇ ਸਮਾਨ ਬਈ ਮਹਿੰਗਾ ਬਹੁਤ ਆ। ਮੈਂ ਕਹਿਣਾ ਵੀ ਕਮਰਾ ਪੈ ਜਾਂਦਾ ਇੰਨੇ ਚ ਤਾਂ ਜਿੰਨੇ ਚ ਆਪਣਾ ਸ਼ੈੱਡ ਪਿਆ। ਤੀਹ ਤੋਂ ਤਾਂ ਡੋ ਟੱਪ ਗਿਆ। ਤੀਹ ਦਾ ਅਸੀਂ ਐਸਟੀਮੇਟ ਬਣਾਇਆ ਸੀਗਾ ਵੀ ਤੀਹ ਤੋਂ ਘੱਟ ਹੀ ਬਣਾਇਆ ਸੀਗਾ, ਪਰ ਤੀਹ ਤੋਂ ਟੱਪ ਗਿਆ ਲੋਹਾ, ਕਿਉਂਕਿ ਬਹੁਤ ਮਹਿੰਗਾ ਜੀ ਲੋਹਾ। ਤੇ ਉਹ ਪਰਚੀਆਂ ਮੇਰੇ ਕੋਲ ਬਣੀਆਂ ਪਈਆਂ ਸਾਰੀਆਂ, ਜੋ ਵੀ ਲੈ ਕੇ ਆਂਦੀਆਂ ਸੀ ਉੱਥੋਂ ਸਮਾਨ, ਉਹ ਮੈਂ ਤੁਹਾਨੂੰ ਸਾਰਾ ਕੁਝ ਲਾਉਂਗਾ ਉੱਤੇ। ਬਈ ਬਹੁਤ ਵਾਕਈ ਹੁਣ ਪਤਾ ਲੱਗਿਆ ਵੀ ਕਿਉਂ ਨਹੀਂ ਮਿਸਤਰੀ ਲਾਉਂਦਾ ਕੋਈ, ਹਨਾ, ਡਰਦਾ, ਪੈਸਾ ਬਹੁਤ ਲੱਗਦਾ ਬਾਬਿਓ। ਬਾਕੀ ਸਪੋਰਟ ਕਰਿਆ ਕਰੋ ਜੀ ਤੁਸੀਂ, ਵੀਡੀਓ ਸ਼ੇਅਰ ਕਰ ਦਿਆ ਕਰੋ ਬਈ, ਇੰਨਾ ਹੀ ਬਹੁਤ ਆ ਚਲੋ ਆਪਾਂ ਨੂੰ ਤਾਂ। ਤੇ ਜਿਹੜਾ ਕੋਈ ਕਰ ਸਕਦਾ ਹਨਾ ਕੋਈ ਦਵਾਈ ਦੀ ਜਾਂ ਆਪਣੇ ਫੀਡ ਦੀ ਹੈਲਪ ਜਾਂ ਕੋਈ ਇਹਦੇ 'ਚ ਆਪਣਾ ਸਹਿਯੋਗ ਕਰਨਾ ਚਾਹੁੰਦਾ ਤਾਂ ਉਹ ਜ਼ਰੂਰ ਕਰਿਆ ਜੇ, ਸੋਚ ਲਿਆ ਜੇ, ਜਿਵੇਂ ਵੀ ਬਾਕੀ ਤੁਹਾਨੂੰ ਠੀਕ ਲੱਗੇ। ਬਾਕੀ ਮਾਲਕ ਵਾਹਿਗੁਰੂ ਆਪੇ ਕਰੂਗਾ ਰਾਮ ਭਲੀ, ਹਨਾ।
ਰੱਖਤੇ ਵੀਰੇ ਆ ਗਈਆਂ ਇੱਟਾਂ ਤੁਹਾਡੇ
ਹਾਂ, ਉਹਨੂੰ ਸਭ ਦਾ ਫਿਕਰ ਆ। ਵੇਖੋ ਅਸੀਂ ਨਾਂ ਲਿਆ ਹਨਾ, ਇੱਥੋਂ ਤੱਕ ਵੀ ਪਹੁੰਚ ਗਏ, ਸੋਚਿਆ ਵੀ ਨਹੀਂ ਸੀਗਾ ਆਪਾਂ ਤਾਂ ਵੀ ਇੱਥੋਂ ਤੱਕ। ਜਦੋਂ ਇੱਥੋਂ ਤੱਕ ਲੈ ਜਾਂਦਾ ਹਨਾ, ਗਾਂਹ ਵੀ ਆਪੇ ਛੱਤ ਪਾਉਣੀ ਆਪੇ ਕਰੂਗਾ।
ਹਾਂਜੀ।
ਚਲੋ ਠੀਕ ਹੈ ਜੀ, ਸ਼ੇਅਰ ਕਰ ਦਿਓ ਬਈ।